ਰਾਜਵੀਰ ਜਵੰਦਾ ਦੀ ਧਰਮ ਪਤਨੀ ਤੇ ਰਾਜਵੀਰ ਜਵੰਦਾ ਦੀ ਮਾਤਾ ਨੇ ਲੋਕਾਂ ਨੂੰ ਅਪੀਲ ਕੀਤੀ ਆ, ਕਿਉਂਕਿ ਜਦੋਂ ਅੰਤਮ ਅਰਦਾਸ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਰਾਜਵੀਰ ਜਵੰਦਾ ਦੇ ਪ੍ਰਸ਼ੰਸਕ ਉੱਥੇ ਪਹੁੰਚੇ ਸੀ, ਉੱਥੇ ਰਾਜਨੀਤਿਕ ਆਗੂ, ਸਮਾਜ ਸੇਵੀ, ਕਲਾਕਾਰ ਉਹ ਵੀ ਵੱਡੀ ਤਾਦਾਦ ਦੇ ਵਿੱਚ ਉਸ ਪੋਨਾ ਪਿੰਡ ਦੇ ਵਿੱਚ ਪਹੁੰਚੇ ਸੀ, ਜਿੱਥੇ ਅੰਤਮ ਅਰਦਾਸ ਦੇ ਲਈ ਜਿਹੜਾ ਸ੍ਰੀ ਸਹਿਜ ਪਾਠ ਸਾਹਿਬ ਦਾ ਭੋਗ ਪਾਇਆ ਜਾਣਾ ਸੀ। ਉੱਥੇ ਸਰਕਾਰ ਦੇ ਨੁਮਾਇੰਦੇ ਰਾਜ ਸਭਾ ਮੈਂਬਰ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਰਾਜਵੀਰ ਜਵੰਦਾ ਇਸ ਪੰਜਾਬੀਅਤ ਦਾ ਅਨਮੋਲ ਹੀਰਾ ਸੀ। ਉਹਨੇ ਪੰਜਾਬੀਅਤ ਦਾ ਜਿਹੜਾ ਨਾਮ ਚਮਕਾਇਆ, ਕਿਉਂਕਿ ਉਹ ਇੱਕ ਪਗੜੀਧਾਰੀ ਸਿੱਖ ਸੀ। ਉਹਨੇ ਹਮੇਸ਼ਾ ਇੱਕ ਵਧੀਆ ਤੇ ਸੁੱਚੀ ਗਾਇਕੀ ਕੀਤੀ। ਉਹਨੇ ਪਰਮਾਤਮਾ ਜਿਹੜੀ ਪਰਿਵਾਰਾਂ ਦੇ ਵਿੱਚ ਬੈਠ ਕੇ ਆਪਾਂ ਗੀਤ ਸੁਣ ਸਕਦੇ ਹਾਂ, ਅਜਿਹੇ ਗੀਤ ਗਾਏ, ਅਜਿਹੇ ਗੀਤ ਬਣਾਏ ਜਿਨ੍ਹਾਂ ਨੂੰ ਆਪਾਂ ਆਪਣੇ ਪਰਿਵਾਰ, ਧੀਆਂ ਭੈਣਾਂ ਦੇ ਵਿੱਚ ਬੈਠ ਕੇ ਵੀ ਸੁਣ ਸਕਦੇ ਹਾਂ। ਬਹੁਤ ਘੱਟ ਕਲਾਕਾਰ ਅਜਿਹੇ ਹੁੰਦੇ ਆ ਜਿਨ੍ਹਾਂ ਨੇ ਅਕਸਰ ਕੋਈ ਕੰਟਰੋਵਰਸੀ ਤੋਂ ਬਿਨਾਂ ਆਪਣਾ ਨਾਮ ਜਿਹੜਾ ਵੱਡਾ ਬਣਾਇਆ ਹੋਵੇ। ਕਲਾਕਾਰ ਹਮੇਸ਼ਾ ਸਭ ਦੇ ਸਾਂਝੇ ਸਮਝੇ ਜਾਂਦੇ ਆ ਤੇ ਇਸ ਕਰਕੇ ਕਦੇ ਰਾਜਵੀਰ ਜਵੰਦਾ ਨੇ ਕਿਸੇ ਪਾਰਟੀ ਦਾ, ਕਿਸੇ ਧਰਮ ਦੇ ਬਾਰੇ ਕਦੇ ਉੱਚਾ ਨੀਵਾਂ ਨਹੀਂ ਬੋਲਿਆ। ਹਾਲਾਂਕਿ ਜਦੋਂ ਪੰਜਾਬ ਨੂੰ ਲੋੜ ਪਈ ਰਾਜਵੀਰ ਜਵੰਦਾ ਉਦੋਂ ਪੰਜਾਬੀਆਂ ਦੇ ਨਾਲ ਖੜਾ, ਜਦੋਂ ਇੱਕ ਕੇਂਦਰ ਸਰਕਾਰ ਵੱਲੋਂ ਖੇਤੀ ਦੇ ਲਈ ਮਾੜੇ ਜਿਹੜੇ ਕਾਨੂੰਨ ਬਣਾਏ ਗਏ। ਸੋ ਹੁਣ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਇਹ ਵੀ ਸਾਰੇ ਗੱਲ ਜਾਣਦੇ ਆ ਕਿ ਉਹ ਪਰਿਵਾਰ ਦੇ ਵਿੱਚ ਇਕਲੌਤਾ ਸੀ ਜਿਹੜਾ ਕਮਾ ਸਕਦਾ ਸੀ ਆਪਣੇ ਪਰਿਵਾਰ ਦੇ ਲਈ ਰੋਜੀ ਰੋਟੀ। ਉਸਦੇ ਦੋ ਛੋਟੇ ਬੱਚੇ ਆ, ਬਿਰਧ ਦਾਦੀ ਆ, ਬਿਰਧ ਮਾਂ ਤੇ ਉਸਦੀ ਜਿਹੜੀ ਧਰਮ ਪਤਨੀ ਆ। ਤੁਹਾਨੂੰ ਪਤਾ ਹੀ ਹੋਵੇਗਾ ਕਿ ਰਾਜਵੀਰ ਜਵੰਦਾ ਕਲਾਕਾਰੀ ਖੇਤਰ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਨੌਕਰੀ ਕਰਦਾ ਸੀ। ਪੰਜਾਬ ਪੁਲਿਸ ਦੇ ਵਿੱਚ ਵਧੀਆ ਅਫਸਰ ਸੀ, ASI ਭਰਤੀ ਹੋਇਆ ਸੀ ਤੇ ਉਸਦੀ ਜਿਹੜੀ ਨੌਕਰੀ ਸੀ ਉਹ ਵੀ ਬੇਦਾਗ ਸੀ। ਕਦੇ ਕਿਸੇ ਇਸ ਤਰ੍ਹਾਂ ਦਾ ਉਸਦੇ ਉੱਤੇ ਇਲਜ਼ਾਮ ਨਹੀਂ ਲੱਗਾ ਸੀ ਰਾਜਵੀਰ ਜਵੰਦੇ ਦੇ ਉੱਤੇ। ਪਰ ਜਦੋਂ ਕਲਾਕਾਰੀ ਖੇਤਰ ਦੇ ਵਿੱਚ ਉਸਨੇ ਪ੍ਰਸਿੱਧੀ ਹਾਸਲ ਕੀਤੀ ਤੇ ਰਾਜਵੀਰ ਜਵੰਦੇ ਨੇ ਉਦੋਂ ਆਪਣੀ ਜਿਹੜਾ ਨੌਕਰੀ ਆ ਉਸ ਤੋਂ ਅਸਤੀਫਾ ਦੇ ਦਿੱਤਾ, ਉਹ ਵੀ ਇੱਕ ਚੰਗੇ ਕੰਮ ਨੂੰ, ਕਿਉਂਕਿ ਜੇ ਚਾਹੁੰਦਾ ਤੇ ਰਾਜਵੀਰ ਜਵੰਦਾ ਨੌਕਰੀ ਵੀ ਕਰ ਸਕਦਾ ਸੀ ਤੇ ਆਪਣੀ ਕਲਾਕਾਰੀ ਵੀ ਨਾਲ ਨਾਲ ਰੱਖ ਸਕਦਾ ਸੀ। ਪਰ ਉਹਨੇ ਆਖਿਆ ਕਿ ਪ੍ਰਮਾਤਮਾ ਨੇ ਉਸ ਨੂੰ ਹੁਣ ਉਦੋਂ ਵਧੀਆ ਰੋਟੀ ਦੇਤੀ ਹੈ, ਹੁਣ ਉਹ ਚਾਹੁੰਦਾ ਅਸਤੀਫਾ ਦੇ ਕੇ ਉਸ ਦੀ ਥਾਂ ਤੇ ਕੋਈ ਹੋਰ ਲੋੜਵੰਦ ਜਿਹੜਾ ਨੌਜਵਾਨ ਆ ਉਹ ਵਧੀਆ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਲਈ ਨੌਕਰੀ ਕਰੇ। ਇਸ ਕਰਕੇ ਰਾਜਵੀਰ ਜਵੰਦੇ ਨੇ ਅਸਤੀਫਾ ਦੇ ਦਿੱਤਾ ਸੀ। ਪਰ ਹੁਣ ਰਾਜਵੀਰ ਜਵੰਦਾ ਜਦੋਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਪਰਿਵਾਰ ਦਾ ਇਕਲੌਤਾ ਕਮਾਈ ਕਰਨ ਵਾਲਾ ਪੁੱਤਰ ਸੀ ਉਹ, ਇਸ ਕਰਕੇ ਉਦੋਂ ਰਾਸ਼ੀ ਲੋਕ ਜਿਹੜੇ ਸੱਤਾ ਧਿਰ ਦੇ ਨਾਲ ਸੰਬੰਧਿਤ ਸੀ, ਹਾਲਾਂਕਿ ਵਿਰੋਧੀ ਧਿਰ ਦੇ ਜਿਹੜੇ ਲੋਕ ਜਿਹੜੇ ਆਗੂ ਆ ਉਹ ਵੀ ਪਹੁੰਚੇ ਸੀ, ਪਰ ਸੱਤਾ ਧਿਰ ਦੇ ਆਗੂ ਨੇ ਜਿਹੜੇ ਲੋਕਾਂ ਦੇ ਸਾਹਮਣੇ ਇੱਕ ਵਾਅਦਾ ਕੀਤਾ ਸੀ ਕਿ ਸ਼ਾਮ ਨੂੰ ਹੀ ਉਹਨਾਂ ਦੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਆ, ਇਸ ਕਰਕੇ ਉਹਨਾਂ ਨੇ ਆਪਣੇ ਮੰਤਰੀ ਨੂੰ ਉੱਥੇ ਹੀ ਆਖਿਆ ਸੀ ਕਿ ਆਪਾਂ ਜ਼ੋਰ ਦੇ ਕੇ ਗੱਲ ਆਖਣੀ ਹੈ ਕਿ ਰਾਜਵੀਰ ਜਵੰਦਾ ਦੀ ਧਰਮ ਪਤਨੀ ਨੂੰ ਵਧੀਆ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਜਿਹੜੀ ਉਹ ਦਵਾਈ ਜਾਵੇ ਰਹਿਮ ਦੇ ਕਰਕੇ, ਤਾਂ ਕਿ ਪਰਿਵਾਰ ਦਾ ਉਹ ਜਿਹੜਾ ਵਧੀਆ ਦੇਖਭਾਲ ਕਰ ਸਕਣ। ਪੰਜਾਬੀਅਤ ਨੂੰ ਬਹੁਤ ਵੱਡੀ ਦੇਣ ਆ ਰਾਜਵੀਰ ਜਵੰਦੇ ਦੀ, ਪਰ ਹਾਲੇ ਤੱਕ ਨਾ ਤਾਂ ਕੋਈ ਆਫੀਸ਼ੀਅਲੀ ਅਨਾਉਂਸਮੈਂਟ ਆਈ ਹੈ ਤੇ ਨਾ ਹੀ ਕੋਈ ਇਸ ਬਾਰੇ ਖਬਰ ਆਈ ਹੈ। ਸੋ ਰਾਜਵੀਰ ਜਵੰਦਾ ਦੀ ਧਰਮ ਪਤਨੀ ਤੇ ਉਸ ਦੀ ਮਾਂ ਨੇ ਨਾ ਤਾਂ ਆਪਣੇ ਲਈ ਨੌਕਰੀ ਮੰਗੀ ਸੀ ਤੇ ਨਾ ਹੀ ਉਹ ਪਰਿਵਾਰ ਇਹ ਗੱਲ ਦੇ ਉੱਤੇ ਕਦੇ ਉਸਨੇ ਗਿਲਾ ਕੀਤਾ। ਪਰ ਉਹਨਾਂ ਨੇ ਇੱਕ ਗੱਲ ਉੱਥੇ ਜ਼ਰੂਰ ਕਹੀ ਸੀ ਕਿ ਸਾਰੇ ਲੋਕ ਜਿਹੜੇ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਆ, ਜਿਹੜੇ ਰਾਜਵੀਰ ਜਵੰਦੇ ਨੂੰ ਬਹੁਤ ਜ਼ਿਆਦਾ ਉਹਨਾਂ ਨੇ ਜਿਹੜਾ ਜਦੋਂ ਜਿਉਂਦਾ ਸੀ ਉਦੋਂ ਵੀ ਤੇ ਜਦੋਂ ਹਸਪਤਾਲ ਦੇ ਵਿੱਚ ਜੂਝ ਰਿਹਾ ਸੀ ਉਦੋਂ ਵੀ ਅਰਦਾਸਾਂ ਬੇਨਤੀਆਂ ਕੀਤੀਆਂ, ਉਹ ਸਾਰੇ ਉਸਦੇ ਪਰਿਵਾਰ ਦੇ ਮੈਂਬਰ ਆ ਤੇ ਉਹ ਚਾਹੁੰਦੇ ਆ ਕਿ ਰਾਜਵੀਰ ਜਵੰਦੇ ਦੀ ਯਾਦ ਦੇ ਵਿੱਚ ਪੰਜਾਬ ਦਾ ਜਿਹੜਾ ਵਾਤਾਵਰਨ ਆ ਉਹ ਬਹੁਤ ਜ਼ਿਆਦਾ ਖਰਾਬ ਆ, ਇਸ ਕਰਕੇ ਉਸਦੀ ਯਾਦ ਦੇ ਵਿੱਚ ਇੱਕ ਇੱਕ ਰੁੱਖ ਲਗਾਇਆ ਜਾਵੇ, ਉਸ ਨੂੰ ਜਿਹੜਾ ਪਾਲਿਆ ਜਾਵੇ, ਤਾਂ ਕਿ ਇਸ ਦੇ ਨਾਲ ਆਉਣ ਵਾਲਾ ਜਿਹੜਾ ਭਵਿੱਖ ਆ, ਕੱਲ ਜਿਹੜਾ ਆਉਣ ਵਾਲਾ ਕੱਲ ਆ, ਉਦੋਂ ਸਾਫ਼ ਜਿਹੜੀ ਹਵਾ ਉਹ ਆਉਣ ਵਾਲੀ ਪੀੜ੍ਹੀ ਨੂੰ ਮਿਲ ਸਕੇ। ਰਾਜਵੀਰ ਜਵੰਦਾ ਦੀ ਜਿਹੜੀ ਮਾਂ ਤੇ ਉਸਦੀ ਧਰਮ ਪਤਨੀ ਨੇ ਉਸਦੇ ਪ੍ਰਸ਼ੰਸਕਾਂ ਨੂੰ ਜਿਹੜੀ ਪੁਰਜ਼ੋਰ ਅਪੀਲ ਕੀਤੀ ਸੀ, ਪਰ ਕਿੰਨੇ ਕੁ ਲੋਕ ਇਸ ਦੇ ਖਰੇ ਉਤਰੇ, ਕਿੰਨੇ ਕੁ ਲੋਕ ਨਹੀਂ, ਇਹ ਤੁਸੀਂ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ।